ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸੌਂਫ ਦਾ ਸ਼ਰਬਤ, ਜਿਹਦੇ ਲਈ ਆਪਾਂ ਆ ਲਈ ਏ ਸੌਂਫ। ਤੇ ਇਸ ਤਰ੍ਹਾਂ ਦੇਖੋ, ਤਾਜ਼ੀ ਤਾਜ਼ੀ ਸੌਂਫ ਹੈ। ਇਹਨੂੰ ਚੰਗੀ ਤਰ੍ਹਾਂ ਚੁਗ ਕੇ ਤੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੇ ਆ ਲਈਆਂ ਨੇ ਆਪਾਂ ਕਾਲੀਆਂ ਮਿਰਚਾਂ, ਤੇ ਆ ਲਈਆਂ ਨੇ ਆਪਾਂ ਇਲਾਇਚੀ, ਤੇ ਆ ਲਈ ਹੈ ਥੋੜ੍ਹੀ ਜਿਹੀ ਖਸਖਸ। ਤੇ ਆ ਆਪਾਂ ਪੁਦੀਨੇ ਨੂੰ ਨਾ ਧੋ ਕੇ ਤੇ ਸੁਕਾ ਲਿਆ। ਤੇ ਹੁਣ ਇਹ ਇਸ ਤਰ੍ਹਾਂ ਹੱਥਾਂ ਦੇ ਨਾਲ, ਆ ਦੇਖੋ, ਬਾਹਰੋਂ ਜਦੋਂ ਚੁੱਕ ਕੇ ਲਿਆਈ ਨਾ ਤੇ ਦੇਖਿਆ ਕਿ ਬਿਲਕੁਲ ਸੁੱਕ ਗਿਆ। ਇਹ ਹੈਗਾ ਪੁਦੀਨਾ, ਇਹ ਵੀ ਆਪਾਂ ਸ਼ਰਬਤ ਦੇ ਵਿੱਚ ਪਾਵਾਂਗੇ। ਦੇਖੋ, ਇਹ ਤਾਂ ਹੱਥਾਂ ਨਾਲ ਹੀ ਇਸ ਤਰ੍ਹਾਂ ਹੋ ਗਿਆ ਨਾ। ਤੇ ਇਹ ਪੁਦੀਨਾ ਤੇ ਆ ਹੈਗੀ ਆਪਣੇ ਕੋਲ ਮਿਸ਼ਰੀ, ਆਹ ਹੈਗੀ ਆਪਣੇ ਕੋਲ ਮਿਸ਼ਰੀ। ਇਹਨਾਂ ਚੀਜ਼ਾਂ ਦੇ ਨਾਲ ਬਣਾਵਾਂਗੇ ਆਪਾਂ ਸੌਂਫ ਦਾ ਸ਼ਰਬਤ। ਜਿਹੜੀ ਮਿਸ਼ਰੀ ਹੈ ਨਾ, ਉਹ ਆਪਾਂ ਮਤਲਬ ਇਹਦੇ ਹਿਸਾਬ ਨਾਲ ਪਾਉਣੀ ਹੈ। ਤੇ ਮੈਂ ਵੈਸੇ ਪੈਕਟ ਚਲੋ ਰੱਖ ਦਿੱਤਾ। ਤੇ ਇਹ ਜਿਵੇਂ ਮਤਲਬ ਕਿ 150 ਗ੍ਰਾਮ ਇਹ ਸੌਂਫ ਹੈ ਤੇ ਇਹ 200 ਗ੍ਰਾਮ ਵਿੱਚ ਆਪਾਂ ਮਿਸ਼ਰੀ ਪਾਵਾਂਗੇ। ਤੇ ਪੈਕਟ ਮੰਗਵਾਇਆ ਸੀਗਾ ਤੇ ਮਿਸ਼ਰੀ ਠੰਡੀ ਹੁੰਦੀ ਆ, ਧਾਗੇ ਵਾਲੀ ਮਿਸ਼ਰੀ। ਤੇ ਫਿਰ ਇਹਦੇ 'ਚੋਂ ਆਪਾਂ 200 ਗ੍ਰਾਮ ਮਿਸ਼ਰੀ ਕੱਢ ਲਾਂਗੇ। ਆਹ ਪੁਦੀਨੇ ਦਾ ਮਤਲਬ ਹੈਗਾ ਹੈ, ਪੁਦੀਨੇ ਨੂੰ ਸੁਕਾ ਲਿਆ ਜਿਵੇਂ ਧੋ ਕੇ। ਤੇ ਆਹ ਚੀਜ਼ਾਂ ਨੇ ਆਪਣੇ ਕੋਲ। ਤੇ ਆਪਾਂ ਬਾਹਰ ਕੁੰਡੀ ਘੋਟਣਾ ਧੋ ਕੇ ਰੱਖ ਲਿਆ ਤੇ ਉਹਦੇ ਵਿੱਚ ਆਪਾਂ ਇਹਨੂੰ ਪਹਿਲਾਂ ਮਿਸ਼ਰੀ ਨੂੰ ਥੋੜ੍ਹਾ ਜਿਹਾ ਕੁੱਟ ਲਾਂਗੇ, ਕਿਉਂਕਿ ਇਹ ਸਿੱਧਾ ਗ੍ਰਾਈਂਡ ਇਸ ਤਰ੍ਹਾਂ ਨਹੀਂ ਹੋ ਸਕਦੀ। ਤੇ ਇਹਨੂੰ ਆਪਾਂ ਪਹਿਲਾਂ ਕੁੰਡੇ ਘੋਟਣੇ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਕੁੱਟ ਲਾਂਗੇ, ਥੋੜ੍ਹਾ ਜਿਹਾ ਬਰੀਕ ਕਰ ਲਾਂਗੇ, ਬਾਕੀ ਇਹ ਨਾਲ ਗ੍ਰਾਈਂਡ ਹੋ ਜਾਏਗੀ। ਤੇ ਆਪਾਂ ਬਣਾਉਂਦੇ ਹਾਂ ਅੱਜ ਇਹਦਾ ਸ਼ਰਬਤ। ਲਓ ਜੀ, ਮਿਸ਼ਰੀ ਨੂੰ ਆਪਾਂ ਇਸ ਤਰ੍ਹਾਂ ਕੁੱਟ ਲਿਆ ਤੇ ਹੁਣ ਇਹ ਥੋੜ੍ਹੀ ਥੋੜ੍ਹੀ ਮੋਟੀ ਰਹਿ ਗਈ ਬਸ ਜਿਵੇਂ, ਤੇ ਇੰਨੀ ਕੁ ਤਾਂ ਗ੍ਰਾਈਂਡ ਹੋ ਜਾਏਗੀ। ਪੱਥਰ ਦੇ ਕੁੰਡੇ ਵਿੱਚ ਨਾ ਬਹੁਤ ਛੇਤੀ ਕੁੱਟੀ ਜਾਂਦੀ। ਤੇ ਜਿਹੜੇ ਇਸ ਤਰ੍ਹਾਂ ਇਹਦੇ ਵਿੱਚ ਧਾਗੇ ਹੁੰਦੇ, ਧਾਗੇ ਵਾਲੀ ਮਿਸ਼ਰੀ ਦੇ ਵਿੱਚ, ਉਹ ਧਾਗੇ ਆਪਾਂ ਕੱਢ ਦਿੱਤੇ ਬਾਹਰ। ਤੇ ਇਹਨੂੰ ਆਪਾਂ ਇੱਦਾਂ ਦਾ ਮਤਲਬ ਬਣਾ ਲਿਆ ਹੈ। ਤੇ ਹੁਣ ਇਹ ਗ੍ਰਾਈਂਡ ਬਹੁਤ ਸੋਹਣਾ ਹੋ ਜਾਊਗਾ। ਇਸ ਤਰ੍ਹਾਂ ਦਾ ਕਰ ਲਿਆ ਇਹਨੂੰ ਪੱਥਰ ਦੇ ਕੁੰਡੇ ਵਿੱਚ ਤੇ ਹੁਣ ਇਹ ਬਹੁਤ ਸੋਹਣਾ ਗ੍ਰਾਈਂਡ ਹੋ ਜਾਊਗਾ। ਇਹ ਅੱਧੇ ਨੂੰ ਆਪਾਂ ਪਾ ਲਿਆ ਮਿਕਸਚਰ ਜਾਰ ਦੇ ਵਿੱਚ ਤੇ ਸੌਂਫ, ਇਲਾਚੀਆਂ ਤੇ ਕਾਲੀ ਮਿਰਚ ਤੇ ਕੁਛ ਆਪਣੇ ਕੋਲ ਇਹ ਪਿਆ ਹੈ ਤੇ ਇਹਨੂੰ ਆਪਾਂ ਦੁਬਾਰਾ ਪੀਸਾਂਗੇ। ਤੇ ਇਹ ਅੱਧਾ ਅੱਧਾ ਕਰਕੇ ਪੀਸ ਹੋਏਗਾ ਤੇ ਇਹਨੂੰ ਆਪਾਂ ਅੱਧਾ ਅੱਧਾ ਕਰਕੇ ਪੀਸ ਲੈਂਦੇ ਹਾਂ। ਇਹ ਆਪਣਾ ਚੂਰਨ ਬਣ ਕੇ ਹੋ ਗਿਆ ਤਿਆਰ। ਤੇ ਦੇਖੋ ਕਿੰਨਾ ਸੋਹਣਾ ਚੂਰਨ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ ਇੱਕ ਛਾਨਣੀ ਦੇ ਵਿੱਚ, ਮਤਲਬ ਆਹ ਛਾਨਣੀ ਹੈ, ਜਿਵੇਂ ਛਾਨਣੀ ਆਟੇ ਵਾਲੀ ਸੀਗੀ, ਤੇ ਇਹਨੂੰ ਮੈਂ ਚੰਗੀ ਤਰ੍ਹਾਂ ਨਾ ਧੋ ਕੇ ਸਾਫ਼ ਕਰ ਲਿਆ, ਸੁਕਾ ਲਿਆ, ਕਿਉਂਕਿ ਜੇ ਥੋੜ੍ਹਾ ਜਿਹਾ ਵੀ ਆਟੇ ਦਾ ਵਿੱਚ ਉਹ ਆ ਗਿਆ ਨਾ ਤੇ ਫਿਰ ਉਹ ਟੇਸਟ ਜਿਹਾ ਖਰਾਬ ਲੱਗਦਾ। ਤੇ ਇਹਨੂੰ ਮੈਂ ਛਾਨਣੀ ਨੂੰ ਧੋ ਕੇ ਤੇ ਸੁਕਾ ਕੇ ਤੇ ਹੁਣ ਇਹਦੇ ਨਾਲ ਆਪਾਂ ਇੱਧਰ ਛਾਣ ਲੈਂਦੇ ਹਾਂ।
ਤੇ ਇਹ ਆਪਣਾ ਪਾਊਡਰ ਤਿਆਰ ਹੋ ਗਿਆ। ਤੇ ਇਹ ਚਾਹੇ ਆਪਾਂ ਦੁੱਧ 'ਚ ਪਾ ਕੇ ਪੀਏ, ਚਾਹੇ ਆਪਾਂ ਮਤਲਬ ਕਿ ਪਾਣੀ 'ਚ ਪਾ ਕੇ ਪੀ ਸਕਦੇ ਹਾਂ। ਤੇ ਐਨਰਜੀ ਭਰਪੂਰ ਤੇ ਘਰੇ ਨਾਲੇ ਜਿਵੇਂ ਸੌਂਫ ਦਾ ਆ ਠੰਡਾ ਠੰਡਾ ਸ਼ਰਬਤ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਤੇ ਸੋ ਆਪਾਂ ਹੁਣ ਇਹਨੂੰ ਇੱਧਰ ਛਾਣਦੇ ਹਾਂ। ਇਹ ਆਪਣਾ ਪਾਊਡਰ ਬਣ ਕੇ ਹੋ ਗਿਆ ਤਿਆਰ। ਤੇ ਇਹ ਆਪਣਾ ਪਾਊਡਰ ਦੇਖੋ ਕਿੰਨਾ ਸੋਹਣਾ ਬਣਿਆ ਹੈ। ਇਹਨੂੰ ਆਪਾਂ ਛਾਣ ਲਿਆ, ਬਹੁਤ ਸੋਹਣਾ ਬਣਿਆ ਹੈ। ਚਾਹੇ ਬੱਚੇ ਦੁੱਧ 'ਚ ਪਾ ਕੇ ਪੀ ਲੈਣ ਤੇ ਚਾਹੇ ਪਾਣੀ 'ਚ ਆਪਾਂ ਇਹਨੂੰ ਬਣਾ ਕੇ, ਤੇ ਬਹੁਤ ਸੋਹਣਾ ਵਿੱਚ ਥੋੜ੍ਹਾ ਜਿਹਾ ਇੱਕ ਆਈਸ ਕਿਊਬ ਪਾ ਕੇ, ਤੇ ਇਹ ਬਹੁਤ ਹੀ ਸੋਹਣਾ ਸ਼ਰਬਤ ਬਣੇਗਾ। ਸੌਂਫ ਦਾ ਸ਼ਰਬਤ ਬਹੁਤ ਹੀ ਜ਼ਿਆਦਾ ਸੋਹਣਾ ਬਣੇਗਾ। ਤੇ ਆਹ ਜਿਵੇਂ ਆਪਾਂ ਛਾਣਿਆ ਸੀ ਤੇ ਆਹ ਇੰਨਾ ਕੁ ਰਹਿ ਗਿਆ, ਮਤਲਬ ਇਹ ਆਪਾਂ ਚਾਹ 'ਚ ਵੀ ਵਰਤ ਸਕਦੇ ਹਾਂ। ਤੇ ਮੈਂ ਚਾਹ ਬਣਾ ਕੇ ਇਹਦੀ ਪੀ ਲੈਣੀ ਆ। ਤੇ ਚਾਹ ਮੈਂ ਜ਼ਿਆਦਾ ਨਹੀਂ ਪੀਂਦੀ, ਸਰਦੀਆਂ 'ਚ 10-12 ਵਾਰੀ ਤੇ ਗਰਮੀਆਂ 'ਚ 5-6 ਵਾਰੀ। ਤੇ ਜੇ ਸਾਰਾ ਦਿਨ ਕੰਮ ਕਰਨਾ ਤੇ ਫਿਰ ਇੰਨੀ ਚਾਹ ਜ਼ਿਆਦਾ ਨਹੀਂ ਗੀ, ਚਾਹ ਪੀ ਚੱਲੋ ਤੇ ਕੰਮ ਕਰੀ ਚੱਲੋ। ਤੇ ਇਹਦੀ ਆਪਾਂ ਬਣਾ ਲਾਂਗੇ ਚਾਹ। ਤੇ ਆਹ ਆਪਣਾ ਪਾਊਡਰ ਬਹੁਤ ਸੋਹਣਾ ਤਿਆਰ ਹੋਇਆ। ਤੇ ਆਹ ਆਪਣੇ ਕੋਲ ਡੱਬੀ ਆ, ਕੌਲੀ ਮਤਲਬ ਏਅਰ ਟਾਈਟ, ਤੇ ਇਹ ਆਪਾਂ ਇੱਕ ਇਹ ਭਰ ਲੈਂਦੇ ਹਾਂ। ਤੇ ਬਾਕੀ ਆਪਣਾ ਡੱਬਾ ਹੋਰ ਹੈਗਾ ਆਪਣੇ ਕੋਲ ਆਹ ਇੱਧਰ। ਤੇ ਇਹ ਡੱਬਾ ਆਪਣਾ ਕਰਨ ਵਾਲਾ ਵਾ ਸਾਫ਼ ਥੋੜ੍ਹਾ ਜਿਹਾ, ਇਹਨੂੰ ਮੈਂ ਧੋ ਕੇ ਰੱਖ ਦਿੰਦੀ ਹਾਂ। ਇੱਕ ਇਹ ਡੱਬਾ ਭਰ ਕੇ ਰੱਖ ਲੂੰਗੀ। ਇਹਦੇ 'ਚ ਪਹਿਲਾਂ ਵੀ ਮੈਂ ਪਾਊਡਰ ਹੀ ਬਣਾ ਕੇ ਰੱਖਿਆ ਹੋਇਆ ਸੀ। ਆਹ ਦੇਖੋ, ਹਜੇ ਮੈਨੂੰ ਲੱਗਦਾ ਮਾੜਾ ਜਿਹਾ ਹੈਗਾ ਵੀ ਹੈ। ਤੇ ਇਹ ਡੱਬੇ ਨੂੰ ਧੋ ਕੇ ਤੇ ਇਹ ਸਾਫ਼ ਕਰਕੇ ਰੱਖ ਲੈਂਦੀ ਹਾਂ। ਤੇ ਹੁਣ ਮੈਂ ਆਹ ਕੌਲੀ ਭਰ ਲੈਂਦੀ ਹਾਂ। ਇਹ ਆਪਣਾ ਚੂਰਨ ਬਣ ਕੇ ਹੋ ਗਿਆ ਤਿਆਰ। ਤੇ ਇਹਨੂੰ ਆਪਾਂ 1 ਮਹੀਨੇ ਲਈ, ਮਤਲਬ 2 ਮਹੀਨੇ ਲਈ, ਜਿਵੇਂ ਮਰਜ਼ੀ, ਗਿੱਲਾ ਹੱਥ ਵਗੈਰਾ ਨਾ ਲੱਗੇ, ਤੇ ਸਟੋਰ ਕਰਕੇ ਰੱਖ ਸਕਦੇ ਹਾਂ। ਸੋ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਬਣਾਇਆ ਹੋਇਆ ਚੂਰਨ ਕਿਵੇਂ ਦਾ ਲੱਗਿਆ। ਤੇ ਇਹਨੂੰ ਤੁਸੀਂ ਦੁੱਧ ਵਿੱਚ, ਪਾਣੀ ਵਿੱਚ, ਜਿਵੇਂ ਮਰਜ਼ੀ ਵਰਤ ਸਕਦੇ ਹੋ। ਤੇ ਇਹ ਆਪਣਾ ਚੂਰਨ ਬਣ ਕੇ ਹੋ ਗਿਆ ਤਿਆਰ। ਧੰਨਵਾਦ ਜੀ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਜਿਹੜੇ ਨਵੇਂ ਆਏ ਨੇ, ਉਹ ਨਾਲ ਦੀ ਨਾਲ ਆਪਣਾ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਦਬਾਇਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਜੀ ਸਾਰਿਆਂ ਦਾ।